ਸਰੀਰ ਵਿੱਚ ਤਾਕਤ ਆ ਜਾਏ, ਹੁਣ ਬੰਦਾ ਉਸ ਜਵਾਨੀ ਦਾ ਹੰਕਾਰ ਕਰੀ ਜਾਏ। ਈਵਨ ਕਿ ਮੈਂ ਕੱਲ੍ਹ ਵੀ ਕਿਹਾ ਸੀ, ਹੁਣ ਨਹੀਂ ਇਹ, ਹੁਣ ਕੋਈ ਤਾਂ ਆਪਾਂ ਵੀ ਕੰਮ ਨਿਬੇੜ ਦਿੱਤਾ। ਮੰਨ ਲਓ ਕੋਈ ਬਜ਼ੁਰਗ ਹੈ ਨਹੀਂ, ਫਤਿਹ ਬੁਲਾਣੀ ਚਾਹੀਦੀ, ਇਹ ਗੁਰੂ ਸਾਹਿਬ ਨੇ ਦਿੱਤੀ। ਤੇ ਜੇ ਇੱਕ ਦਾਦੇ ਦੇ ਪੈਰੀਂ ਪੋਤਾ ਹੱਥ ਲਾ ਦੇ ਤੇ ਉਹਨੇ ਬੱਜਰ ਪਾਪ ਨਹੀਂ ਕਰ ਲਿਆ, ਇਹ ਯਾਦ ਰੱਖੋ। ਇੰਨੀ ਕੁ ਸੰਕੀਰਨਤਾ ਅਸੀਂ ਵਰਤਨੇ ਪਏ ਹਾਂ। ਈਵਨ ਕਿ ਨਿੱਕੇ ਨਿੱਕੇ ਨਿਆਣੇ ਦਾਦਿਆਂ ਨਾਲ ਹੱਥ ਮਿਲਾਉਂਦੇ ਪਏ, ਪੈਰੀਂ ਹੱਥ ਲਾਉਣ ਨੂੰ ਕੋਈ ਤਿਆਰ ਨਹੀਂ ਹੁੰਦਾ। ਕਿਉਂਕਿ ਇਹ ਜੇ ਸਾਡਾ ਗੁਰੂ ਸਾਹਿਬ ਨੇ ਝੁਕਣ ਦੀ ਜਿਹੜੀ ਗੱਲ ਕਹੀ, ਐਵੇਂ ਥੋੜ੍ਹਾ ਕਹੀ। ਮੈਂ ਅੱਜ ਆਪ ਨੂੰ ਬੇਨਤੀ ਕਰਨੀ ਹੈ ਤੇ ਗੱਲ ਕਹੇ ਇੱਕ ਨਾਸ਼ਵਾਨਤਾ ਦੀ, ਦੂਜੀ ਝੁਕਣ ਦੀ। ਜੇ ਬੰਦੇ ਨੂੰ ਝੁਕਣਾ ਹੀ ਨਹੀਂ ਆਇਆ, ਹਾਂ, ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਜਿੱਥੇ ਕਪਟ ਵਾਲਾ ਝੁਕਣਾ ਹੈ, ਉਹਨੂੰ ਗੁਰੂ ਗ੍ਰੰਥ ਸਾਹਿਬ ਬਿਲਕੁਲ ਪ੍ਰਵਾਨ ਨਹੀਂ ਕਰਦੇ। ਜਿੱਥੋਂ ਬੰਦਾ ਅੰਦਰੋਂ ਡੁੱਬ ਕੇ ਝੁਕਦਾ, ਉਹ ਸਭ ਕੁਝ ਲੈ ਕੇ ਚਲਾ ਜਾਂਦਾ। ਝੁਕਣ ਤੋਂ ਬਿਨਾਂ ਨਹੀਂ ਕੁਝ ਮਿਲਦਾ।